ਡਾਕਟਰ ਹੈਗਾ ਨਾ ਕੋਈ ਇਹਦੇ?
18 ਤਰੀਕ ਨੂੰ ਦੁਪਹਿਰ ਵੇਲੇ ਸੂਚਨਾ ਮਿਲੀ ਕਿ ਧਾਰੀਵਾਲ ਨਹਿਰ ਤੇ ਕਿਸੇ ਲੇਡੀ ਨੇ ਨਹਿਰ ਵਿੱਚ ਛਾਲ ਮਾਰਤੀ ਹੈ। ਪੁਲਿਸ ਮੌਕੇ ਤੇ ਪੁੱਜੀ ਤੇ ਦੇਖਿਆ ਕਿ ਨਹਿਰ ਦੇ ਲਾਗੇ ਕੰਮ ਕਰਦੇ ਲੇਬਰ ਦੇ ਜਵਾਨਾਂ ਨੇ ਨਹਿਰ ਵਿੱਚ ਉਹਦੇ ਪਿੱਛੇ ਕੁੱਦ ਕੇ ਉਹਨੂੰ ਲੱਭ ਕੇ ਬਾਹਰ ਕੱਢਿਆ, ਜਿਸ ਦੌਰਾਨ ਨਹਿਰ 'ਚ ਡੂੰਘਾ ਪਾਣੀ ਹੋਣ ਕਰਕੇ ਉਹਦੀ ਮੌਤ ਹੋ ਚੁੱਕੀ ਸੀ। ਲਾਸ਼ ਨੂੰ ਸ਼ਨਾਖਤ ਨਾ ਹੋਣ ਕਰਕੇ ਮੋਰਚਰੀ ਵਿੱਚ ਸਿਵਲ ਹਸਪਤਾਲ ਗੁਰਦਾਸਪੁਰ ਜਮ੍ਹਾਂ ਕਰਾਇਆ ਗਿਆ, ਜਿੱਥੇ ਕੱਲ੍ਹ ਮਿਤੀ 19 ਨੂੰ ਉਹਨਾਂ ਦੇ ਵਾਰਸ ਲੜਕੀ ਦੇ ਪਿਤਾ ਵਰਿਆਮ ਮਸੀਹ ਨੇ ਪਿੰਡ ਮਰੜ ਨੇ ਥਾਣੇ ਆ ਕੇ ਆਪਣਾ ਬਿਆਨ ਦਰਜ ਕਰਾਇਆ, ਜਿਸ ਦੇ ਬਿਆਨਾਂ ਦੇ ਆਧਾਰ ਤੇ FIR number 123 ਮਿਤੀ 19/8/25 ਜੁਰਮ 109, 62(2) BNS ਮੁਕੱਦਮਾ ਦਰਜ ਮ੍ਰਿਤਕ ਰਣਜੀਤ ਕੌਰ ਦੇ ਪਤੀ ਅਤੇ ਉਹਦੇ ਦਿਓਰ ਦਰਾਣੀ ਦੇ ਖਿਲਾਫ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਮ੍ਰਿਤਕ ਦੇ ਪਤੀ ਦੀ ਗ੍ਰਿਫਤਾਰੀ ਕਰ ਦਿੱਤੀ ਗਈ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਮੁਕੱਦਮੇ ਦੀ ਜਾਂਚ ਚੱਲ ਰਹੀ ਹੈ। ਲੜਕੀ ਦੇ ਪਿਤਾ ਦੇ ਬਿਆਨ ਦੇ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਉਹਦਾ ਜਿਹੜਾ ਪਤੀ ਸੀ, ਉਹਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਦੇ ਹੋਰ ਕਿਸੇ ਔਰਤ ਨਾਲ ਸੰਬੰਧ ਸੀ ਤੇ ਘਰ 'ਚ ਕਲੇਸ਼ ਰਹਿੰਦਾ ਸੀ। ਇਸ ਗੱਲ ਤੋਂ ਦੁਖੀ ਹੋ ਕੇ ਉਸਨੇ ਆਪਣੀ ਖੁਦਕੁਸ਼ੀ ਕੀਤੀ ਹੈ। ਫਿਰ ਵੀ ਇਸ ਮੁਕੱਦਮੇ ਸੰਬੰਧੀ ਤਫਤੀਸ਼ ਜਾਰੀ ਹੈ। ਸਹੀ ਤੱਥ ਸਾਹਮਣੇ ਲਿਆ ਕੇ ਬਾਕੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਜਿਹਦਾ ਨਾਂ ਸਰਬਦਿਆਲ, ਵਾਸੀ ਪ੍ਰੇਮ ਨਗਰ, ਹਰਦੋ ਸੈਣੀ ਰੋਡ, ਗੁਰਦਾਸਪੁਰ ਦਾ ਵਸਨੀਕ ਹੈ ਜੀ। ਜੀਤ ਪੁੱਤਰੀ ਵਰਿਆਮ, ਵਾਸੀ ਪਿੰਡ ਮਰੜ, ਥਾਣਾ ਸਦਰ ਬਟਾਲਾ ਹੈ।